ਕਣਕ ਦੀਆਂ ਦਰਜਨ ਦੇ ਲਗਭਗ ਕਿਸਮਾਂ ਇਸ ਵੇਲੇ ਮਾਰਕੀਟ ਦੇ ਵਿੱਚ ਘੁੰਮ ਰਹੀਆਂ ਨੇ। ਬਹੁਤ ਸਾਰੀਆਂ ਕਿਸਮਾਂ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਵੀ ਦਿੱਤੀਆਂ ਗਈਆਂ ਨੇ, ਕੁਝ ਕਿਸਮਾਂ ਪ੍ਰਾਈਵੇਟ ਅਦਾਰਿਆਂ ਵਾਲਿਆਂ ਨੇ ਵੀ ਦਿੱਤੀਆਂ ਨੇ ਅਤੇ ਕੁਝ ਕਿਸਮਾਂ ਭਾਰਤੀ ਖੇਤੀ ਖੋਜ ਸੰਸਥਾ ਦੇ ਵੱਲੋਂ ਵੀ ਜ਼ਿਮੀਂਦਾਰਾਂ ਨੂੰ ਦਿੱਤੀਆਂ ਨੇ। ਜ਼ਿਮੀਂਦਾਰਾਂ ਨੂੰ ਇਹ ਸਮਝ ਨਹੀਂ ਪੈਂਦੀ ਵੀ ਕਿਹੜੀ ਕਿਸਮ ਆਪਾਂ ਲਗਾਈਏ, ਕਿਉਂਕਿ ਇੰਨੀਆਂ ਕਿਸਮਾਂ ਦੇ ਵਿੱਚੋਂ ਚੋਣ ਕਰਨੀ ਵੀ ਮੁਸ਼ਕਲ ਹੋ ਜਾਂਦੀ ਆ। ਕਣਕ ਦੀ ਫਸਲ ਤੋਂ ਪੂਰਾ ਵਧੀਆ ਬੰਪਰ ਝਾੜ ਲੈਣ ਦੇ ਵਾਸਤੇ ਵਧੀਆ ਕਿਸਮ ਜਾਂ ਵਰਾਇਟੀ ਚੁਣਨੀ ਇੱਕ ਜ਼ਰੂਰੀ ਕੰਮ ਹੁੰਦਾ ਹੈ। ਜਿੰਨੀ ਮਰਜ਼ੀ ਵਧੀਆ ਸਾਂਭ ਸੰਭਾਲ ਕਰ ਲਓ, ਵੱਧ ਤੋਂ ਵੱਧ ਖਾਦ ਖੁਰਾਕ ਪਾ ਲਓ, ਜੇਕਰ ਵਰਾਇਟੀ ਦੇ ਵਿੱਚ ਝਾੜ ਦੇਣ ਦੀ ਸਮਰੱਥਾ ਨਹੀਂ, ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਨਹੀਂ, ਤਾਂ ਆਪਾਂ ਉਸ ਕਿਸਮ ਤੋਂ ਕਦੇ ਵੀ ਪੂਰਾ ਝਾੜ ਨਹੀਂ ਲੈ ਸਕਦੇ। ਕਈ ਵਾਰ ਜ਼ਿਮੀਂਦਾਰ ਪ੍ਰਾਈਵੇਟ ਕੰਪਨੀਆਂ ਦੇ ਡੀਲਰਾਂ ਦੇ ਕਹੇ ਲੱਗ ਕੇ ਜਾਂ ਕਿਸੇ ਯਾਰ ਦੋਸਤ ਜਾਂ ਰਿਸ਼ਤੇਦਾਰ ਦੇ ਕਹੇ 'ਤੇ ਲੱਗ ਕੇ ਅਨਰਿਕਮੈਂਡਡ ਬੀਜ ਬੀਜ ਲੈਂਦੇ ਨੇ ਅਤੇ ਪਾਲੀ ਪਲੋਸੀ ਫਸਲ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੀ ਆ, ਫਸਲ ਡਿੱਗ ਕੇ ਖਰਾਬ ਹੋ ਜਾਂਦੀ ਹੈ ਅਤੇ ਜ਼ਿਮੀਂਦਾਰ ਦਾ ਬਹੁਤ ਆਰਥਿਕ ਨੁਕਸਾਨ ਹੋ ਜਾਂਦਾ। ਇਸ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਫਸਲ ਬੀਜਣ ਤੋਂ ਪਹਿਲਾਂ ਆਪਾਂ ਬੀਜ ਦੀ ਸਹੀ ਚੋਣ ਸੋਚ ਸਮਝ ਕੇ ਕਰੀਏ, ਤਾਂ ਕਿ ਫਸਲ ਕਿਸੇ ਬਿਮਾਰੀ ਦਾ ਸ਼ਿਕਾਰ ਨਾ ਹੋਵੇ, ਡਿੱਗਣ ਦੀ ਪ੍ਰੋਬਲਮ ਘੱਟ ਤੋਂ ਘੱਟ ਆਵੇ ਅਤੇ ਆਪਾਂ ਨੂੰ ਝਾੜ ਜਿਹੜਾ ਵੱਧ ਤੋਂ ਵੱਧ ਮਿਲੇ। ਇਸ ਤਰ੍ਹਾਂ ਦੀਆਂ ਕਿਸਮਾਂ ਤਾਂ ਕਈ ਨੇ, ਪਰ ਆਪਾਂ ਇੱਕ ਕਿਸਮ ਦੇ ਬਾਰੇ ਇੱਥੇ ਗੱਲਬਾਤ ਕਰਾਂਗੇ ਜਿਹੜੀ ਪਿਛਲੇ ਸਾਲ ਕਾਫੀ ਚਰਚਾ ਦੇ ਵਿੱਚ ਰਹੀ, ਝਾੜ ਦੇ ਵਿੱਚ ਵੀ ਉਹਨੇ ਵਧੀਆ ਰਿਕਾਰਡ ਬਣਾਇਆ। ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਪਿਛਲੇ ਸਾਲ ਮੌਸਮ ਵਧੀਆ ਹੋਣ ਕਰਕੇ ਤਕਰੀਬਨ ਸਾਰੀਆਂ ਕਿਸਮਾਂ ਨੇ ਝਾੜ ਵਧੀਆ ਦਿੱਤਾ, ਪਰ ਆਪਾਂ ਇੱਥੇ ਗੱਲ ਕਰਾਂਗੇ ਡੀ ਵੀ ਡਬਲਯੂ ਤਿੰਨ ਸੌ ਸਤਾਈ ਦੀ। ਇਹ ਕਿਸਮ ਜਿਹੜੀ ਪਿਛਲੇ ਸਾਲ ਸਭ ਤੋਂ ਵੱਧ ਚਰਚਾ ਦੇ ਵਿੱਚ ਰਹੀ। ਇਹ ਕਿਸਮ ਭਾਰਤੀ ਕਣਕ ਜੌਂ ਖੋਜ ਕੇਂਦਰ ਦੇ ਵੱਲੋਂ ਰਿਲੀਜ਼ ਕੀਤੀ ਗਈ ਸੀ। ਪੰਜਾਬ ਅਤੇ ਹਰਿਆਣਾ ਦੇ ਵਿੱਚ ਸਭ ਤੋਂ ਵੱਧ ਝਾੜ ਡੀ ਵੀ ਡਬਲਯੂ ਤਿੰਨ ਸੌ ਸਤਾਈ ਦੀ ਰਿਕਾਰਡ ਕੀਤਾ ਗਿਆ। ਤੇਤੀ ਕੁਇੰਟਲ ਤੋਂ ਉੱਪਰ ਝਾੜ ਇਹਦਾ ਪੰਜਾਬ ਦੇ ਵਿੱਚ ਦੱਸਿਆ ਗਿਆ, ਭਾਵੇਂ ਕੁਝ ਇਹਦੇ ਉੱਤੇ ਕਿੰਤੂ ਪਰੰਤੂ ਹੋਇਆ, ਪਰ ਇੱਥੇ ਆਪਣਾ ਵਿਸ਼ਾ ਨਾ ਵਿਸ਼ਾ ਨਹੀਂ ਹੈਗਾ। ਗੱਲ ਆਪਾਂ ਝਾੜ ਦੀ ਕਰਦੇ ਹਾਂ ਵੀ ਵੱਧ ਝਾੜ ਇਸ ਤੋਂ ਕਿਸੇ ਦਾ ਹੋਰ ਦੱਸਿਆ ਵੀ ਨਹੀਂ ਗਿਆ। ਸੰਸਥਾਨ ਦੇ ਵੱਲੋਂ ਆਪਣੀ ਸਟੋਰੀ ਵੀ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ। ਪਿਛਲੇ ਸਾਲ ਵੱਡੇ ਏਰੀਏ ਦੇ ਵਿੱਚ ਇਹ ਕਿਸਮ ਦੀ ਬਿਜਾਈ ਭਾਵੇਂ ਨਹੀਂ ਹੋਈ, ਪਰ ਜਿੰਨਾ ਜਿੰਨਾ ਜ਼ਿਮੀਂਦਾਰਾਂ ਨੇ ਇਹ ਕਿਸਮ ਲਾਈ, ਤਕਰੀਬਨ ਸਾਰਿਆਂ ਦਾ ਝਾੜ ਜਿਹੜਾ ਵਧੀਆ ਰਿਹਾ। ਝਾੜ ਦੀ ਕਿਸੇ ਨੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਨਾ ਹੀ ਕਿਸੇ ਕਿਸਮ ਦੀ ਕੋਈ ਬਿਮਾਰੀ ਦਾ ਜਿਹੜਾ ਇਹਦੇ 'ਤੇ ਪਤਾ ਚੱਲਿਆ ਵੀ ਕੋਈ ਬਿਮਾਰੀ ਇਹਨੂੰ ਲੱਗੀ ਹੋਵੇ। ਜਿਹੜੇ ਜਿਹੜੇ ਵੀ ਜ਼ਿਮੀਂਦਾਰਾਂ ਨੇ ਇਹ ਕਿਸਮ ਲਗਾਈ, ਝਾੜ ਇਹਦਾ ਤਸੱਲੀ ਬਖਸ਼ ਦੱਸਿਆ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਸਮ ਦੀਆਂ ਵਿਸ਼ੇਸ਼ਤਾਵਾਂ ਕੀ ਨੇ।
ਜੇਕਰ ਪੱਕਣ ਦੇ ਸਮੇਂ ਦੀ ਗੱਲ ਕਰੀਏ ਤਾਂ ਇਹ ਇੱਕ ਸੌ ਪਚਵੰਜਾ ਦਿਨ ਪੱਕਣ ਦੇ ਲਈ ਲੈਂਦੀ ਹੈ। ਦਰਮਿਆਨੇ ਕੱਦ ਦੀ ਕਿਸਮ ਹੈ, ਹਾਈਟ ਇਹਦੀ ਜ਼ਿਆਦਾ ਨਹੀਂ ਹੈਗੀ, ਸੌ ਸੈਂਟੀਮੀਟਰ ਦੇ ਨੇੜੇ ਤੇੜੇ ਇਹਦਾ ਕੱਦ ਰਹਿੰਦਾ, ਇਸ ਕਰਕੇ ਡਿੱਗਣ ਦੀ ਪ੍ਰੋਬਲਮ ਘੱਟ ਆਉਂਦੀ ਹੈ। ਪੀਲੀ ਕੁੰਗੀ ਅਤੇ ਜਿਹੜੀ ਭੂਰੀ ਕੁੰਗੀ ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਰੱਖਦੀ ਆ। ਬਿਜਾਈ ਦਾ ਜਿਹੜਾ ਇਹਦਾ ਵਧੀਆ ਸਮਾਂ ਵੀਹ ਅਕਤੂਬਰ ਤੋਂ ਛੇ ਸੱਤ ਨਵੰਬਰ ਤੱਕ ਤਾਂ ਪੂਰਾ ਝਾੜ ਇਹਦਾ ਮਿਲਦਾ, ਉਸ ਤੋਂ ਬਾਅਦ ਪੰਦਰਾਂ ਨਵੰਬਰ ਤੱਕ ਆਪਾਂ ਇਹਨੂੰ ਬੀਜ ਸਕਦੇ ਹਾਂ। ਅਗੇਤੀ ਬਿਜਾਈ ਵਾਲੀਆਂ ਕਿਸਮਾਂ 'ਚ ਇਹ ਗਿਣੀ ਜਾਂਦੀ ਆ। ਜੇ ਆਪਾਂ ਝਾੜ ਦੀ ਗੱਲ ਕਰੀਏ, ਜਿਹੜਾ ਆਈ ਸੀ ਏ ਆਰ ਵੱਲੋਂ ਝਾੜ ਇਹਦਾ ਦੱਸਿਆ ਗਿਆ ਵੱਧ ਤੋਂ ਵੱਧ, ਉਹ ਸਤਾਸੀ ਪੁਆਇੰਟ ਸੱਤ ਕੁਇੰਟਲ ਪ੍ਰਤੀ ਹੈਕਟੇਅਰ ਦੱਸਿਆ ਗਿਆ ਵੀ ਵੱਧ ਤੋਂ ਵੱਧ ਜਿਹੜਾ ਪੋਟੈਂਸ਼ੀਅਲ ਯੀਲਡ, ਜਿਹੜੀ ਕਿਸਮ ਵੱਧ ਤੋਂ ਵੱਧ ਝਾੜ ਦੇ ਸਕਦੀ ਆ। ਅਤੇ ਐਵਰੇਜ ਝਾੜ ਵੀ ਇਹਦਾ ਕਾਫੀ ਹੈ, ਉਨਾਸੀ ਪੁਆਇੰਟ ਪੰਜ ਹੈਕਟੇਅਰ ਪ੍ਰਤੀ ਕੁਇੰਟਲ ਦੱਸਿਆ ਗਿਆ ਕਿ ਬਹੁਤ ਜ਼ਿਆਦਾ ਝਾੜ ਹੈ। ਪੰਜਾਬ ਦੇ ਵਿੱਚ ਵੀ ਜਿਹੜਾ ਆਪਾਂ ਪਿਛਲੇ ਸਾਲ ਦੇਖਦੇ ਹਾਂ, ਸਤਾਈ ਅਠਾਈ ਕੁਇੰਟਲ ਤੱਕ ਤਾਂ ਜ਼ਿਮੀਂਦਾਰਾਂ ਵੱਲੋਂ ਆਮ ਹੀ ਦੱਸਿਆ ਗਿਆ ਵੀ ਜਿਹੜੇ ਜ਼ਿਮੀਂਦਾਰਾਂ ਨੇ ਲਾਈ ਸੀ, ਸਤਾਈ ਅਠਾਈ ਕੁਇੰਟਲ ਤੱਕ ਬੜੇ ਆਰਾਮ ਨਾਲ ਇਹ ਝਾੜ ਆਇਆ। ਕੁੱਲ ਮਿਲਾ ਕੇ ਬਹੁਤ ਵਧੀਆ ਕਿਸਮ ਹੈ। ਪਿਛਲੇ ਸਾਲ ਜ਼ਿਮੀਂਦਾਰਾਂ ਦੇ ਵੱਲੋਂ ਕਿਸੇ ਨੇ ਵੀ ਇਹ ਕਿਸਮ ਦੇ ਬਾਰੇ ਪ੍ਰੋਬਲਮ ਨਹੀਂ ਦੱਸੀ। ਬਹੁਤ ਵਧੀਆ ਸੁਫੀਸ਼ੈਂਟ ਝਾੜ ਸੀ, ਕੋਈ ਬਿਮਾਰੀ ਨਹੀਂ ਲੱਗੀ ਕਿਸੇ ਵੱਲੋਂ, ਕੋਈ ਆਪਾਂ ਨੂੰ ਸ਼ਿਕਾਇਤ ਨਹੀਂ ਆਈ ਵੀ ਇਹਦੇ 'ਤੇ ਬਿਮਾਰੀ ਆ ਗਈ ਹੋਵੇ। ਹਾਲਾਂਕਿ ਕੁਝ ਕਿਸਮਾਂ ਜਿਵੇਂ ਪੀ ਵੀ ਡਬਲਯੂ ਅੱਠ ਸੌ ਛੱਬੀ, ਹਾਲਾਂਕਿ ਲੱਗਦਾ ਸੀਗਾ, ਕਿਉਂਕਿ ਉਹਦੇ ਬਾਰੇ ਗੱਲ ਵੀ ਚੱਲੀ ਵੀ ਸ਼ਾਇਦ ਇਹ ਜਿਹੜਾ ਡੁਪਲੀਕੇਟ ਬੀਜ ਸੀ, ਕਿਉਂਕਿ ਉਹਦੇ ਬਾਰੇ ਸ਼ਿਕਾਇਤਾਂ ਆਈਆਂ ਸੀ ਵੀ ਉਹਨੂੰ ਪੀਲੀ ਕੁੰਗੀ ਦਾ ਜਿਹੜਾ ਹਮਲਾ ਉਹਦੇ 'ਤੇ ਹੋ ਗਿਆ। ਪਰ ਜੇ ਡੀ ਬੀ ਡਬਲਯੂ ਤਿੰਨ ਸੌ ਸਤਾਈ ਦੀ ਗੱਲ ਕਰੀਏ ਤਾਂ ਕਿਸੇ ਪਾਸਿਓਂ ਕੋਈ ਬਿਮਾਰੀ ਦੇ ਹਮਲੇ ਦੀ ਇਹਦੇ 'ਤੇ ਆਪਾਂ ਨੂੰ ਸ਼ਿਕਾਇਤ ਨਹੀਂ ਸੀ ਮਿਲੀ। ਸੋ ਬਹੁਤ ਵਧੀਆ ਇਹ ਜਿਹੜੀ ਕਿਸਮ ਹੈ, ਆਪਾਂ ਇਹਦਾ ਜੇ ਜਿੱਥੋਂ ਵੀ ਆਪਾਂ ਨੂੰ ਇਹਦਾ ਬੀਜ ਵਧੀਆ ਭਰੋਸੇਯੋਗ ਥਾਂ ਤੋਂ ਮਿਲਦਾ ਤਾਂ ਲੈ ਸਕਦੇ ਹਾਂ, ਜ਼ਰੂਰ ਲੈਣਾ ਚਾਹੀਦਾ। ਜੇਕਰ ਕਿਸੇ ਜਾਣ ਪਛਾਣ ਵਾਲੇ ਜ਼ਿਮੀਂਦਾਰ ਤੋਂ ਮਿਲਦਾ ਫਿਰ ਤਾਂ ਹੋਰ ਵੀ ਵਧੀਆ ਗੱਲ ਹੈ। ਸੋ ਦੋਸਤੋ, ਇਹ ਕਿਸਮ ਨੂੰ ਆਪਾਂ ਜ਼ਰੂਰ ਟਰਾਈ ਕਰ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।